ਤਾਂ ਅਕਾਲ ਤਖ਼ਤ ਸਾਹਿਬ ਦੀ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਅਤੇ ਗਿਆਨੀ ਕੁਲਦੀਪ ਸਿੰਘ ਕੜਗਜ ਤੇ ਜੱਜਾ ਗੁਰਵਿੰਦਰ ਸਿੰਘ ਜੀ ਦੇ ਅੰਤਿਮ ਸੰਸਕਾਰ ਮੌਕੇ ਧਾਰਮਿਕ ਅਤੇ ਸਿਆਸੀ ਜਗਤੀਆਂ ਉਪਟੀਆਂ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਗੁਰਵਿੰਦਰ ਸਿੰਘ ਇੱਕ ਜ਼ਿੰਮੇਵਾਰ ਪੁਲਿਸ ਮੁਲਾਜ਼ਮ ਸਨ ਕੁਝ ਦਿਨ ਪੈਨਾ ਇੱਕ ਸੜਕ ਹਾਦਸੇ ਦੇ ਵਿੱਚ ਉਨ੍ਹਾਂ ਦੀ ਮੌਤ ਹੋ ਗਈ ਸੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਨਜ਼ਦੀਕ ਸ਼ਮਸ਼ਾਨ ਘਾਟ ਵਿਖੇ ਉਨ੍ਹਾਂ ਦਾ ਅੰਤਿਮ ਸੰਸਕਾਰ ਸਦਮੇ ਭਰੇ ਮਾਹੌਲ ਦੇ ਵਿੱਚ ਕੀਤਾ ਗਿਆ ਇਸ ਮੌਕੇ ਤੇ ਸ਼ਰਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਟਵੋਕੇਟ ਹਰਜਿੰਦਰ ਸਿੰਘ ਧਾਮੇ ਸ਼ਰਮਣੇ ਕਾਲੇਦਲ ਦੇ ਸੀਨੀਅਰ ਆਗੂ ਦਰਜੀਤ ਸਿੰਘ ਛੇਮਾ ਤੇ ਹੋਰ ਵੀ ਸਿਆਸੀ ਆਕੂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਸੇ ਅੰਤ ਦੇ ਵਿੱਚ ਸ਼ਰਮਣੇ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਇਸ ਪਾਨੀ ਸੰਸਾਰ ਨੂੰ ਸਵਾਸਾਂ ਦੀ ਪੂੰਜੀ ਸੰਭਾਲਦੇ ਹੋਏ ਗੁਰੂ ਚਰਨਾਬੀ ਜਾਬਰਾ ਇਹੋ ਜਿਹੇ ਮੋਪਾਂ ਕਈ ਵਾਰੀ ਬਹੁਤ ਵੱਡੀਆਂ ਪੇਨਫੁੱਲ ਵੀ ਹੁੰਦੀਆਂ ਕਿਉਂਕਿ ਚੰਗਾ ਚੱਲਦਾ ਫਿਰਦਾ ਬੰਦਾ ਜਿਹੜੇ ਰੁਕਸਤ ਹੁੰਦਾ ਇਸ ਸੰਸਾਰ ਤੋਂ ਤੇ ਘਾਟੇ ਬਹੁਤ ਪੈ ਜਾਂਦੇ ਆ ਸੇਵਾ ਕਰਕੇ ਆ ਰਹੇ ਸੀ ਤੇ ਮੋਰੇ ਜਿਹੜੀ ਅੱਜ ਬੜੀ ਵੱਡੀ ਸਮੱਸਿਆ ਸਾਡੇ ਪਸ਼ੂਆਂ ਦੀ ਆ ਉਹਦੇ ਪਸ਼ੂਦਾਈ ਉਹ ਮੈਂ ਸਮਝਦਾ ਇੱਕ ਕਾਰਨ ਬਣ ਗਿਆ ਸਿਰ ਤੇ ਸੱਟ ਲੱਗ ਗਈ ਔਰ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਹੈ ਜੀ ਆ ਜੋ ਜੜੀ ਆ ਸਤਿਗੁਰ ਜੀ ਉਸ ਨੇਕ ਆਤਮਾ ਨੂੰ ਜਿਹੜੀ ਹਰ ਵੇਲੇ ਸੇਵਾ ਦੇ ਵਿੱਚ ਲੀਨ ਸੀ ਉਹਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣਾ ਪਿਛੇ ਪਰਿਵਾਰ ਨੂੰ ਤੇ ਸਾਰੇ ਸਾਕ ਸੰਬੰਧੀਆਂ ਨੂੰ ਤੇ ਸਿੰਘ ਸਾਹਿਬ ਦਾ ਕਿਉਂਕਿ ਬਹਿਨੋਈ ਵੀ ਸੀ ਤੇ ਉਹਨਾਂ ਦੇ ਨਾਲ ਬਤੌਰ ਪੀਐਸਓ ਸੇਵਾ ਵੀ ਨਿਭਾਉਂਦਾ ਸੀ ਗੁਰੂ ਸਾਹਿਬ ਸਾਰਿਆਂ ਨੂੰ ਇਹ ਜਿਹੜਾ ਪਾਣਾ ਆ ਇਹ ਮੰਨਣ ਦਾ ਬਲ ਉਹ ਤੋਂ ਬਖਸ਼ੇ ਕਰਨ ਜਿਹੜੇ ਘਾਤੇ ਹੁੰਦੇ ਆ ਇਹ ਪੂਰੇ ਤਾਂ ਨਹੀਂ ਕਦੇ ਵੀ ਹੁੰਦੇ ਪਰ ਸਮਾਂ ਲੱਗਦਾ ਇਹਨਾਂ ਦੇ ਵਿੱਚੋਂ ਨਿਕਲਣ ਨੂੰ ਸੋ ਅਰਦਾਸ ਹੈ ਗੁਰੂ ਚਰਨਾਂ ਚ ਆ ਸਤਿਪੁਰ ਜੀ ਸਾਰੇ ਪਰਿਵਾਰ ਨੂੰ ਉਸ ਵਿਚਲੀ ਰੂਹ ਨੂੰ ਆਪਣੇ ਚਰਨਾਂ ਚ ਨਿਵਾਸ ਵਾਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਦੀ ਹੁਕਮੇ ਲੈ ਵਡਿਆਈ ਅਸੀਂ ਜਿੰਨੇ ਵੀ ਸੰਸਾਰ ਦੇ ਉੱਤੇ ਪ੍ਰਾਣੀ ਆ ਰੱਬ ਦੇ ਹੁਕਮ ਦੇ ਵਿੱਚ ਆਏ ਆ ਉਦੇ ਹੁਕਮ ਦੀ ਕਾਰ ਕਰਦੇ ਆ ਤੇ ਹੁਕਮ ਦੇ ਵਿੱਚ ਚਲੇ ਜਾਂਦੇ ਆ ਮੇਰੇ ਬੜੇ ਹੀ ਸਤਿਕਾਰਯੋਗ ਜੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਕਿ ਅਮਰਤਾਰੀ ਇੱਕ ਗੁਰਸਿੱਖ ਨਾਮ ਬਾਣੀ ਦੇ ਅਭਿਆਸੀ 3 ਵਜੇ ਉੱਠਣਾ ਦਰਬਾਰ ਸਾਹਿਬ ਆਉਣਾ ਨੇਮ ਦੇ ਨਾਲ ਬਾਬਾ ਸ਼ਿਦਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆਉਣਾ ਔਰ ਜਿਵੇਂ ਗੁਰੂ ਦਾ ਹੁਕਮ ਹੀ ਗੁਰੂ ਦੇ ਹੁਕਮ ਦੇ ਵਿੱਚ ਫਾਨੀ ਸੰਸਾਰ ਤੋਂ ਚਲੇ ਗਏ ਉਹਨਾਂ ਦਾ ਜੀਵਨ ਇੱਕ ਨੇਕ ਜੀਵਨ ਹੀ ਮੈਂ ਆਪਣੇ ਜੀਵਨ ਦੇ ਵਿੱਚ 95 ਤੋਂ ਜਦੋਂ ਤੋਂ 94 ਤੋਂ ਆਨੰਦ ਕਾਰਜ ਹੋਇਆ ਸਾਡੀ ਭੈਣ ਹਰਜੀਤ ਕੌਰ ਦਾ ਤੇ ਮੈਂ ਨਹੀਂ ਦੇਖਿਆ ਵੀ ਉਹਨਾਂ ਕਦੀ ਨਿਤਨੇਮ ਖੁਜਾਇਆ ਹੋਵੇ ਨਿਤਨੇਮ ਦੇ ਵਿੱਚ ਪੂਰੇ ਪਰਪੱਕ ਹੀ ਜਿੱਥੇ ਕਿਤੇ ਵੀ ਸੇਵਾ ਨਹੀਂ ਉੱਥੇ ਹੱਥੀਂ ਜਾ ਕੇ ਸੇਵਾ ਕਰਨੀ ਗਰੀਬ ਗੁਰਪੇ ਦੀ ਮਦਦ ਕਰਨੀ ਤੋਂ ਜੀਜੇ ਨਾਲੋਂ ਮੇਰਾ ਭਰਾ ਵੱਧ ਹੀ ਹੋ ਵੱਡਾ ਭਰਾ ਪਰ ਰੱਬ ਦਾ ਭਾਣਾ ਵਾ ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਉਹ ਸਾਡੇ ਗੁਰਵਿੰਦਰ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ ਦੋ ਧੀਆ ਵਾਂ ਉਹਨਾਂ ਦੀਆਂ ਤੇ ਇੱਕ ਪੁੱਤ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਸਾਡੀ ਬੇਨੋਕੀ ਬਾਕੀ ਜਿੰਨੇ ਵੀ ਇੱਥੇ ਅੱਜ ਆਏ ਆ ਮੈਂ ਤੈਅ ਦਿਲੋਂ ਸਾਰਿਆਂ ਦਾ ਬੜੇ ਦੂਰ ਦਰੇਡੇ ਤੋਂ ਆਏ ਆ ਧਾਰਮਿਕ ਲੀਡਰਸ਼ਿਪ ਆਈ ਆ ਸਿੰਘ ਸਾਹਿਬ ਗਿਆਨੀ ਰੁਗਵੀਰ ਸਿੰਘ ਜੀ ਆਏ ਆ ਸਰਦਾਰ ਹਰਜਿੰਦਰ ਸਿੰਘ ਜੀ ਚਮਤਾ ਮੀਰ ਸਰਦਾਰ ਦਲਜੀਤ ਸਿੰਘ ਜੀ ਦੀ ਟੀਮ ਆ ਔਰ ਸਰਦਾਰ ਨਿਦੇਤ ਸਾਹਿਬ ਆਏ ਜੀ ਖਾਲਸਾ دیਵਾਨ ਦੇ ਮੁਖੀ ਔਰ ਸਾਰੀ ਸੰਗਤ ਬੜੀ ਦੂਰ ਦਰੇਡੇ ਤੋਂ ਆਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ ਚ ਸ਼ਾਮਲ ਹੋ ਕੇ ਸਾਡੇ ਦੁੱਖ ਨੂੰ ਘਟਾਇਆ ਵਾ ਮੈਂ ਗੁਰੂ ਅਕੈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ